ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ। ਮੈਂ ਗੁਰੂ ਨਾਨਕਪੁਰੇ ਅਮਰ ਆਟਾ ਚੱਕੀ ਗੁਰਦੁਆਰੇ ਦੇ ਲਾਗੇ ਰਹਿੰਦਾ ਜੀ।
ਸਰ, ਕੀ ਕਾਰਨ ਬਣੇ ਨੇ ਅੱਜ ਤੁਹਾਡੇ ਵੱਲੋਂ ਰੋਡ ਤੇ ਆਪਣੇ ਬੇਟੇ ਦੀ ਡੈੱਡ ਬੋਡੀ ਰੱਖ ਕੇ ਰੋਸ ਜਤਾਇਆ ਜਾ ਰਿਹਾ ਹੈ? ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਕਾਰਨ ਬੇਟੇ ਦੀ ਡੈਥ ਹੋਈ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਿਲਕੁਲ ਨਸ਼ੇ ਨਾਲ ਹੋਈ ਹੈ ਜੀ। ਬੇਟਾ ਮੇਰਾ ਨਸ਼ਾ ਕਰਦਾ ਸੀ। ਇਹਨੂੰ ਬੜੇ ਬੜੇ ਮੈਂ ਸੈਂਟਰਾਂ 'ਚ ਦਾਖਲ ਕਰਾਇਆ। ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ, ਕੱਲ ਰਾਤ ਹੀ ਲੈ ਕੇ ਆਇਆ। ਅੱਜ ਇਹ ਸੁਰਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ, ਇੰਜੈਕਟ ਕੀਤਾ ਦੋਵਾਂ ਨੇ। ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਰਜੀਤ ਕੌਰ ਦਾ ਮੁੰਡਾ ਭੱਜ ਗਿਆ।
ਉਹਨਾਂ ਨੇ ਇੰਜੈਕਸ਼ਨ ਲਾਇਆ ਹੈ ਚਿੱਟੇ ਦਾ?
ਇੰਜੈਕਸ਼ਨ ਹੀ ਲੱਗ ਰਿਹਾ ਜੀ, ਬੰਦੇ ਇੰਜੈਕਸ਼ਨ ਹੀ ਲਾਇਆ ਜੀ, ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹ।
ਇਹ ਕਿਹੜੇ ਸੁਦਾਗਰ ਆ ਜਿਹੜੇ ਨਸ਼ਾ ਵੇਚਦੇ ਆ? ਕੁਝ ਪਤਾ ਹੈ ਤੁਹਾਨੂੰ ਇਹਨਾਂ ਬਾਰੇ?
ਇੱਥੇ ਆਮ ਵਿਕਦਾ ਜੀ ਨਸ਼ਾ, ਆਮ ਵਿਕਦਾ। ਕੋਟ ਖਾਲਸਾ ਹੋ ਗਿਆ, ਇੱਧਰ ਗੁਰੂ ਨਾਨਕਪੁਰਾ, ਘਰ ਘਰ 'ਚ ਨਸ਼ਾ ਵਿਕਦਾ ਜੀ। ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ। ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲੈ ਕੇ ਆਓ ਜਾਂ ਅਦਿੱਤਿਆ ਯੋਗੀ ਰਾਜ ਉਹਨਾਂ ਦਾ ਲੈ ਕੇ ਆਓ, ਯੋਗੀ ਦਾ ਰਾਜ ਲੈ ਕੇ ਆਓ, ਜੇ ਪੰਜਾਬ ਦੀ ਜਨਰੇਸ਼ਨ ਬਚਾਣੀ ਹੈ।
ਪੰਜਾਬ ਸਰਕਾਰ ਤੇ ਬੜੇ ਦਾਅਵੇ ਕਰ ਰਹੀ ਹੈ ਕਿ ਨਸ਼ੇ
ਦਾਅਵੇ ਕਰ ਰਹੀ, ਦਾਅਵੇ ਤੁਹਾਡੇ ਸਾਹਮਣੇ ਜੇ। ਰਾਤ ਸੈਂਟਰ ਚੋਂ ਮੁੰਡਾ ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ। ਇਹ ਕਿੱਥੋਂ ਆ ਗਿਆ ਨਸ਼ਾ? ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ।
ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਜੀ, ਉਹਨਾਂ ਦਾ ਕਾਰੋਬਾਰ ਚੱਲ ਰਿਹਾ। ਧੀ ਪੁੱਤ ਕਿਸੇ ਦਾ ਮਰਦਾ ਵਾ, ਕਿਸੇ ਨੂੰ ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ, ਉਹਨਾਂ ਨੂੰ ਸੀਟਾਂ ਦਾ ਮਤਲਬ ਹੈ ਆਪਣੀਆਂ।
ਸਰਕਾਰ ਤੇ ਬਹੁਤ ਜ਼ਿਆਦਾ ਕਹਿੰਦੇ ਕਿ ਅਸੀਂ 5 ਕਰੋੜ ਦਾ ਫੜ ਲਿਆ ਜੀ ਅੱਜ ਬੱਚਾ ਆਏਗਾ।
ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬਾਡੀ, ਦੇਖ ਲਓ। ਪੜਿਆ ਲਿਖਿਆ ਹੈਗਾ ਜੇ, BSc ਕੀਤੀ ਜੇ, ਫੁੱਟਬਾਲ ਦਾ ਪਲੇਅਰ ਹੈ ਮੁੰਡਾ, ਇਹ ਅਨਪੜ੍ਹ ਨਹੀਂ ਹੈਗਾ। ਦੇਖੋ ਨਾ, ਪਰ ਰਾਤ ਉਹ ਆਇਆ ਤੇ ਉਸੇ ਟਾਈਮ ਹੀ ਨਸ਼ਾ ਉਪਲਬਧ ਹੋ ਗਿਆ, ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ। ਸਭ ਸਰਕਾਰ ਦੇ ਦਾਅਵੇ ਝੂਠੇ ਆ, ਸਭ ਝੂਠੇ ਹੈਗੇ। ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਜਾਂ ਤੇ ਪੰਜਾਬ ਛੱਡ ਜਾਓ, ਪੰਜਾਬ ਛੱਡ ਕੇ ਚਲੇ ਜਾਓ ਬਾਹਰ ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ ਤੇ ਕਦੇ ਯੂਪੀ ਬਿਹਾਰ ਵੱਲ ਚਲ ਜਾਓ ਜਿੱਧਰ ਸ਼ਾਂਤੀ ਏ, ਤੇ ਜਾਂ ਭਾਈ ਅੰਮ੍ਰਿਤਪਾਲ ਦਾ ਰਾਜ ਲੈ ਆਓ, ਨਹੀਂ ਤੇ ਯੋਗੀ ਦਾ ਰਾਜ ਲੈ ਆਓ, ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ। ਧੀਆਂ ਪੁੱਤ ਇਸ ਤਰ੍ਹਾਂ ਹੀ ਮਰਨਗੇ ਲੋਕਾਂ ਦੇ।
ਕਿੰਨੇ ਸਾਲ ਦਾ ਸੀ ਬੇਟਾ?
ਇਹ 26 ਸਾਲ ਦੀ ਉਮਰ ਹੈ ਜੀ।
ਹੁਣ ਸਟੱਡੀ ਕਰ ਰਿਹਾ ਸੀ ਬੇਟਾ?
ਨਹੀਂ ਜੀ, ਸਟੱਡੀ ਕਰ ਚੁੱਕਿਆ ਸੀ, ਹੁਣ ਚਿੱਟੇ ਦੀ ਸਟੱਡੀ ਕਰ ਰਿਹਾ ਸੀ ਜੀ, ਜਿਹੜੀ ਪੰਜਾਬ 'ਚ ਬੜੀ ਸਰਕਾਰ ਨੇ ਫੇਵਰਟ ਕੀਤਾ ਨਸ਼ਾ।
ਸਰਕਾਰ ਤੇ ਦਾਅਵੇ ਹੀ ਬਹੁਤ ਕਰ ਰਹੀ ਹੈ ਕਿ ਨਸ਼ਾ ਰੋਜ਼ ਫੜਿਆ ਜਾ ਰਿਹਾ ਵਾ।
ਨਸ਼ਾ ਪੀਣ ਵਾਲਿਆਂ ਨੂੰ ਫੜੀ ਜਾਂਦੇ ਆ ਜੀ, ਜਾਂ ਉਹ ਮਰੀ ਜਾਂਦੇ ਨੇ। ਬਾਕੀ ਮੈਂ ਤੇ ਕੋਈ ਫੜਿਆ ਵੇਖਿਆ ਨਹੀਂ ਜੇ।
ਜਿਹੜੇ ਵੱਡੇ ਵੱਡੇ ਮਗਰਮੱਛਾਂ ਤੱਕ ਨਹੀਂ ਪਹੁੰਚਦੀ ਪੁਲਿਸ।
ਉੱਤੇ ਕੀ ਲੋੜ ਹੈ ਜੀ ਪਹੁੰਚਣ ਦੀ? ਆਪਾਂ ਜੋ ਮਾਤੜ ਲੋਕ ਜੋ ਹੈਗੇ ਨੇ, ਗਰੀਬ ਜੋ ਹੈਗੇ ਨੇ, ਪੁਲਿਸ ਦੀ ਰੇਂਜ ਚ ਆਉਣ ਵਾਸਤੇ।
ਹੁਣ ਕੀ ਅਪੀਲ ਕਰਦੇ ਹੋ?
ਮੈਂ ਅਪੀਲ ਕਰਦਾ ਜੀ, ਨਸ਼ੇ ਦਾ ਕਾਰੋਬਾਰ ਬੰਦ ਕੀਤਾ ਜਾਵੇ। ਅੱਵਲ ਤੇ ਮੈਂ ਇਹ ਅਪੀਲ ਕਰਦਾ ਵੀ ਜਿੰਨੇ ਆਪਣੀ ਨਵੀਂ ਜਨਰੇਸ਼ਨ ਬਚਾਣੀ ਆ, ਪੰਜਾਬ ਛੱਡ ਦਿਓ, ਪੰਜਾਬ ਛੱਡ ਦਿਓ, ਨਹੀਂ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲਿਆਓ ਜੇ ਆਪਣੀ ਜਨਰੇਸ਼ਨ ਬੱਚਿਆਂ ਤੋਂ ਬਚਾਣੀ ਆ, ਨਹੀਂ ਤੇ ਯੋਗੀ ਦਾ ਰਾਜ ਲਿਆਓ, ਨਹੀਂ ਤੇ ਪੰਜਾਬ ਨੂੰ ਕੋਈ ਵੀ ਪਾਰਟੀ ਨਹੀਂ ਬਚਾ ਸਕਦੀ। ਭਾਈ ਅੰਮ੍ਰਿਤਪਾਲ ਨੂੰ ਲੈ ਆਓ ਤੇ ਪੰਜਾਬ ਬਚ ਜਾਏਗਾ, ਨਹੀਂ ਤੇ ਨਹੀਂ ਬਚ ਸਕਦਾ।
ਠੀਕ ਹੈ ਸਰ।